ਪੰਜਾਬੀਓ, ਆਪਾਂ ਹੀ ਭਈਆਂ ਨੂੰ ਟਰਾਲੀਆਂ ਤੇ ਚੜ੍ਹਾ ਚੜ੍ਹਾ ਕੇ ਲਿਆਉਂਦੇ ਆ ਜਦੋਂ ਇਹਨਾਂ ਦੇ ਕੋਲੋਂ ਅਸੀਂ ਕੋਈ ਕੰਮ ਕਾਰ ਕਰਾਉਣਾ ਹੁੰਦਾ। ਅਸੀਂ ਇਹਨਾਂ ਨੂੰ ਰੇਲਵੇ ਸਟੇਸ਼ਨਾਂ ਤੇ ਹਾਰ ਪਾ ਪਾ ਕੇ ਲੈ ਕੇ ਆਉਂਦੇ ਆ ਕਿ ਇਹਨਾਂ ਨੇ ਸਾਡਾ ਕੰਮ ਕਰਨਾ ਵਾ, ਇਹਨਾਂ ਤੋਂ ਅਸੀਂ ਆਹ ਕੰਮ ਕਰਾਉਣਾ। ਤੇ ਹੁਣ ਜਦੋਂ ਭਈਏ ਸਾਡੇ ਨੌਜਵਾਨਾਂ ਨੂੰ ਆਏ ਦਿਨ ਕਤਲ ਕਰ ਰਹੇ ਆ, ਹੁਣ ਸਾਰੇ ਪਿੱਟਣ ਦੇ, ਸਾਰੇ ਹੀ ਰੌਲਾ ਪਾਉਣ ਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੋਹਾਲੀ ਦੇ ਇੱਕ ਪਿੰਡ ਦੀ ਖਬਰ ਹੁਣੇ ਸੁਣੀ ਹੈ ਤੇ ਮਨ ਨੂੰ ਬਹੁਤ ਦੁੱਖ ਲੱਗਾ ਕਿ ਪ੍ਰਵਾਸੀਆਂ ਵੱਲੋਂ ਦੋ ਸਿੱਖ ਨੌਜਵਾਨਾਂ ਦਾ ਕਤਲ ਕੀਤਾ ਗਿਆ। ਹੁਣੇ ਮੈਂ ਇੰਟਰਵਿਊ ਸੁਣੀ ਹੈ ਚੈਨਲ ਦੇ ਉੱਪਰ, ਉਹਨਾਂ ਨੇ ਦੋਵਾਂ ਦਾ ਜ਼ਿਕਰ ਕੀਤਾ, ਕੋਈ ਇੱਕ ਦਾ ਵੀ ਕਰ ਰਿਹਾ। ਭਾਵੇਂ ਇੱਕ ਹੋਵੇ ਭਾਵੇਂ ਦੋ ਹੋਵੇ, ਜਿਹੜਾ ਪ੍ਰਵਾਸੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਸਿੱਖ ਨੌਜਵਾਨ ਨੂੰ ਪੰਜਾਬ ਦੇ ਅੰਦਰ ਹੀ ਉਹਨੂੰ ਕੁੱਟ-ਕੁੱਟ ਕੇ ਸ਼ਰੇਆਮ ਸੜਕ ਦੇ ਉੱਪਰ ਕਤਲ ਕੀਤਾ। ਤੇ ਇਹ ਵੀ ਇਸੇ ਤਰ੍ਹਾਂ ਹੋਇਆ। ਕਹਿੰਦੇ ਵੀ ਦੁਕਾਨ ਦੇ ਉੱਪਰ ਭਈਆਂ ਨੇ ਦੁਕਾਨ ਲਾਈ ਹੋਈ ਸੀ ਤੇ ਇਹਨਾਂ ਨੌਜਵਾਨਾਂ ਨੇ ਕਿਹਾ, ਇੱਕ ਦੀ ਉਮਰ 17 ਕੁ ਸਾਲ ਦੱਸੀ ਜਾ ਰਹੀ ਹੈ, ਇਹਨਾਂ ਨੌਜਵਾਨਾਂ ਨੇ ਕਿਹਾ ਵੀ ਇਹ ਕੀ ਤੁਸੀਂ ਕਰ ਰਹੇ ਹੋ, ਦੁਕਾਨ ਦੇ ਉੱਪਰ ਬੀੜੀਆਂ ਸਿਗਰਟ ਫੂਕਦੇ, ਵੀ ਉਹਨਾਂ ਨੇ ਰੋਕਿਆ ਹੋਊਗਾ ਵੀ ਦੁਕਾਨ ਇੱਥੇ ਨਹੀਂ ਉੱਥੇ ਲਾ ਲਓ। ਤੇ ਇਹਨਾਂ ਭਈਆਂ ਨੇ ਅੱਗਿਓਂ ਕਿਰਚਾਂ ਕੱਢ ਕੇ, ਜੋ ਵੀ ਉਹਨਾਂ ਦੇ ਕੋਲ ਹਥਿਆਰ ਸੀ ਉਹ ਕੱਢ ਕੇ ਉਹਨਾਂ ਦੇ ਨਾਲ ਇਹਨਾਂ ਸਿੱਖ ਨੌਜਵਾਨਾਂ ਦਾ ਦੋਵਾਂ ਦਾ ਹੀ ਕਤਲ ਕਰਤਾ। ਵੀ ਇੱਥੋਂ ਤੱਕ ਹੁਣੇ ਦੱਸਿਆ ਜਾ ਰਿਹਾ ਵੀ ਇੱਕ ਤਾਂ ਉੱਥੇ ਥਾਂ ਤੇ ਹੀ ਨੌਜਵਾਨ ਚੜ੍ਹਾਈ ਕਰ ਗਿਆ ਤੇ ਦੂਸਰੇ ਨੇ ਹੁਣ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਪ੍ਰਵਾਸੀ ਆ ਕੇ ਪੰਜਾਬ ਦੇ ਨੌਜਵਾਨਾਂ ਦਾ ਕਤਲ ਕਰ ਰਹੇ ਆ ਤੇ ਅਸੀਂ ਸੁੱਤੇ ਆ। ਮੈਂ ਅੱਜ ਦਾ ਨਹੀਂ, ਮੈਂ ਲਗਭਗ 3 ਸਾਲ ਪਹਿਲਾਂ ਤੋਂ ਕਹਿ ਰਿਹਾ ਵੀ ਪੰਜਾਬੀਓ, ਆਪਾਂ ਹੀ ਭਈਆਂ ਨੂੰ ਟਰਾਲੀਆਂ ਤੇ ਚੜ੍ਹਾ ਚੜ੍ਹਾ ਕੇ ਲਿਆਉਂਦੇ ਆ ਜਦੋਂ ਇਹਨਾਂ ਦੇ ਕੋਲੋਂ ਅਸੀਂ ਕੋਈ ਕੰਮ ਕਾਰ ਕਰਾਉਣਾ ਹੁੰਦਾ। ਅਸੀਂ ਇਹਨਾਂ ਨੂੰ ਰੇਲਵੇ ਸਟੇਸ਼ਨਾਂ ਤੇ ਹਾਰ ਪਾ ਪਾ ਕੇ ਲੈ ਕੇ ਆਉਂਦੇ ਆ ਕਿ ਇਹਨਾਂ ਨੇ ਸਾਡਾ ਕੰਮ ਕਰਨਾ ਵਾ, ਇਹਨਾਂ ਤੋਂ ਅਸੀਂ ਆਹ ਕੰਮ ਕਰਾਉਣਾ। ਤੇ ਹੁਣ ਜਦੋਂ ਭਈਏ ਸਾਡੇ ਨੌਜਵਾਨਾਂ ਨੂੰ ਆਏ ਦਿਨ ਕਤਲ ਕਰ ਰਹੇ ਆ, ਹੁਣ ਸਾਰੇ ਪਿੱਟਣ ਦੇ, ਸਾਰੇ ਹੀ ਰੌਲਾ ਪਾਉਣ ਦੇ ਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਜੇਕਰ ਕਿਸੇ ਨੇ ਦੁਕਾਨ ਤੋਂ ਕੁਝ ਖਰੀਦਣਾ, ਆਪਣੇ punjabi ਭਰਾ, ਚਾਹੇ ਹਿੰਦੂ, ਮੁਸਲਮਾਨ, ਸਿੱਖ ਕੋਈ ਵੀ ਹੋਵੇ, ਪਰ ਉਹ ਹੋਣਾ punjabi ਚਾਹੀਦਾ। ਕੋਈ ਵੀ ਰੇਹੜੀ ਤੋਂ ਚੀਜ਼ ਲੈਣੀ ਆ, ਤੁਸੀਂ ਪੱਕੇ ਤੌਰ ਤੇ ਇਹਨਾਂ ਦਾ ਬਾਈਕਾਟ ਕਰ ਦਿਓ। ਨਾ ਤੇ ਇਹ ਬੀੜੀ ਤਮਾਕੂ ਵਰਤਣਾ ਛੱਡ ਸਕਦੇ ਆ, ਇਹ ਸਾਡੇ ਮਨ ਦੇ ਵਿੱਚ ਭੁਲੇਖਾ, ਭਾਵੇਂ ਕੋਈ ਜਿੰਨਾ ਮਰਜ਼ੀ ਕਹੀ ਜਾਵੇ। ਕੋਈ ਵੀ ਭਈਆ ਉਹ ਮੰਨਦਾ ਥੋੜੀ ਵੀ ਮੈਂ ਬੀੜੀ ਫੂਕਦਾ ਜਾਂ ਤਮਾਕੂ ਵਰਤਦਾ। ਅਸੀਂ ਜਾਂਦੇ ਵੀ ਇਹਨਾਂ ਕੋਲ ਖਾਣ।
ਅਸੀਂ A to Z ਇਹਨਾਂ ਨੇ ਦੇਖ ਲਓ ਵੀ ਸਾਰੇ ਹੀ ਸਾਡੇ ਕਿੱਤਿਆਂ ਦੇ ਵਿੱਚ ਇਹਨਾਂ ਨੇ ਆ ਕੇ ਮਤਲਬ ਆਪਣੇ ਪੈਰ ਅਜਮਾ ਲਏ ਆ। ਉਹ ਖੇਤੀ ਹੋਵੇ, ਖੇਤੀ ਦੇ ਵਿੱਚ ਵੀ ਤੁਸੀਂ ਦੇਖ ਲਓਗੇ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਉਦੋਂ ਵੀ ਇਹ ਸਭ ਤੋਂ ਵੱਧ ਹੁੰਦੇ ਆ। ਜੇਕਰ ਦੁਕਾਨਾਂ ਤੇ ਜਾਓਗੇ, ਦੁਕਾਨਾਂ ਦੇ ਉੱਪਰ ਵੀ, ਸੌਦੇ ਦੀ ਦੁਕਾਨ ਤੇ ਚੱਲ ਜਾਓ, ਕੱਪੜੇ ਵਾਲੀ ਦੁਕਾਨ ਤੇ ਚੱਲ ਜਾਓ, ਉੱਥੇ ਵੀ ਇਹ ਪ੍ਰਵਾਸੀ ਲੋਕ ਆ। ਕਿਸੇ ਰੇਹੜੀ ਤੇ ਚੱਲ ਜਾਓ, ਰੇਹੜੀ ਤੇ ਵੀ ਪ੍ਰਵਾਸੀ ਲੋਕ ਆ। ਕਿਸੇ ਪੈਟਰੋਲ ਪੰਪ ਤੇ ਤੇਲ ਪਵਾਉਣ ਚੱਲ ਜਾਓ, ਉੱਥੇ ਵੀ ਪ੍ਰਵਾਸੀ ਲੋਕ ਆ। A to Z ਤੇ ਇੱਥੋਂ ਤੱਕ ਤੁਸੀਂ ਬੈਂਕਾਂ ਦੇ ਵਿੱਚ ਚੱਲ ਜਾਓ, ਬੈਂਕ ਮੈਨੇਜਰ ਤੱਕ ਪ੍ਰਵਾਸੀ ਲੱਗੇ ਹੋਏ ਆ। ਕਿਸੇ ਵੀ ਅਦਾਰੇ ਦੇ ਵਿੱਚ ਆਹ ਰੋਡ ਬਣ ਰਹੇ ਆ, ਸੜਕਾਂ ਬਣ ਰਹੀਆਂ ਪੰਜਾਬ ਦੇ ਵਿੱਚ, ਉੱਥੇ ਵੀ ਪ੍ਰਵਾਸੀ ਆ। ਪੰਜਾਬ ਦੇ ਵਿੱਚ ਕਿੰਨੀਆਂ ਫੈਕਟਰੀਆਂ ਆ ਗਈਆਂ, ਉਹਨਾਂ ਫੈਕਟਰੀਆਂ ਦੇ ਵਿੱਚ ਵੀ ਪ੍ਰਵਾਸੀ ਆ। ਜਿਸ ਪਾਸੇ ਵੀ ਤੁਸੀਂ ਨਿਗਾਹ ਮਾਰੋਗੇ ਨਾ, ਹਰ ਪਾਸੇ ਹੀ ਪ੍ਰਵਾਸੀ ਕੰਮ ਕਰ ਰਿਹਾ। ਪੰਜਾਬ ਦੇ ਵਿੱਚ ਪਿਛਲੇ 5-6 ਸਾਲ ਤੋਂ ਲਗਾਤਾਰ ਗੋਦਾਮ ਆ ਰਹੇ ਆ, ਜਿੱਥੇ ਸਾਡੀ ਕਣਕ ਸੇਵ ਹੁੰਦੀ ਆ, ਸਾਡਾ ਝੋਨਾ ਸੇਵ ਹੁੰਦਾ। ਉਹਨਾਂ ਗੋਦਾਮਾਂ ਦੇ ਵਿੱਚ ਵੀ ਕੋਈ punjabi ਨੂੰ ਨੌਕਰੀ ਨਹੀਂ ਦਿੱਤੀ ਗਈ, ਉਹ ਵੀ ਸਾਰੇ ਪ੍ਰਵਾਸੀ ਆ। ਸਾਡਾ ਤੇ ਆਲਾ ਦੁਆਲਾ ਸਾਰਾ ਇਹਨਾਂ ਦੇ ਨਾਲ ਘਿਰ ਗਿਆ, ਪਰ ਇਸ ਮੁੱਦੇ ਵੱਲ ਕੋਈ ਗੌਰ ਨਹੀਂ ਕਰਦਾ। ਜੇਕਰ ਪੰਜਾਬ ਦੇ ਵਿੱਚ ਨੌਕਰੀਆਂ ਤੇ ਨੌਕਰੀਆਂ ਦੇ ਵਿੱਚ ਵੀ ਇਹਨਾਂ ਦਾ ਹਿੱਸਾ ਰੱਖਿਆ ਗਿਆ ਵੀ ਇੰਨੇ ਪਰਸੈਂਟ ਇਹ ਲੋਕ ਹੋਣਗੇ। ਮੈਂ ਕਹਿੰਦਾ ਇੱਕ ਕਾਨੂੰਨ ਬਣਨਾ ਚਾਹੀਦਾ ਪੱਕੇ ਤੌਰ ਤੇ। ਹੁਣ ਪ੍ਰਵਾਸੀਆਂ ਨੇ ਮੋਹਾਲੀ ਦੇ ਵਿੱਚ ਆਪਣੀਆਂ ਕੋਠੀਆਂ ਖਰੀਦ ਲਈਆਂ, ਸਬਜ਼ੀ ਦੀ ਰੇਹੜੀ ਲਾ ਲਾ ਕੇ ਅਗਲਿਆਂ ਕੋਠੀਆਂ ਬਣਾ ਲਈਆਂ, ਤੇ ਆਪਾਂ ਕਿਹੜੇ ਪਾਸੇ ਜਾ ਰਹੇ ਹਾਂ? ਅਸੀਂ ਬਾਹਰਲੇ ਦੇਸ਼ ਚਲ ਜਾਂਦੇ ਹਾਂ 15-20 ਹਜ਼ਾਰ ਕਮਾਉਣ ਵਾਸਤੇ, ਪਰ ਇੱਥੇ ਨਹੀਂ ਆਪਾਂ ਬਿਜ਼ਨਸ ਕਰਦੇ। ਆਲੇ ਦੁਆਲੇ ਹੀ ਸਾਨੂੰ ਇਹ ਪ੍ਰਵਾਸ ਦਾ ਘੇਰਾ ਪਿਆ ਹੋਇਆ ਤੇ ਸਾਨੂੰ ਗੌਰ ਕਰਨੀ ਪਊਗੀ ਇਸ ਮੁੱਦੇ ਦੇ ਉੱਪਰ। ਇਹ ਮਹੀਨੇ ਦੇ ਵਿੱਚ 2-3 ਘਟਨਾ ਵਾਪਰ ਗਈਆਂ। ਜੇਕਰ ਅਸੀਂ ਅਜੇ ਵੀ punjabi ਨਹੀਂ ਗੌਰ ਕਰਦੇ, ਜੇ ਅਜੇ ਵੀ punjabi ਨਹੀਂ ਜਾਗਦੇ, ਤੁਸੀਂ ਆਪਣੇ sikh ਭਰਾਵਾਂ ਨੂੰ ਇੱਥੇ ਕੰਮ ਦਿਓ, ਦੁਕਾਨਦਾਰੀ ਤੇ ਉਹਨਾਂ ਨੂੰ ਲਾਓ, ਕੋਈ ਵੀ ਕੰਮ ਆ, ਹਰੇਕ ਪਾਸੇ punjabi ਨਜ਼ਰ ਆਉਣਾ ਚਾਹੀਦਾ। ਪਰ ਉਲਟਾ ਹੋ ਰਿਹਾ, ਸਾਰੇ ਪਾਸੇ ਇਹ ਲੋਕ ਨਜ਼ਰ ਆ ਰਹੇ ਆ। ਤੇ ਸਮਝੋ ਆਪਾਂ ਥੋੜਾ ਬਹੁਤਾ ਪੰਜਾਬ ਨੂੰ ਬਚਾਈਏ। ਇਹ ਵੀ ਇੱਕ ਪ੍ਰਕਾਰ ਦੀ ਪੰਜਾਬ ਦੀ ਨਸਲਕੁਸ਼ੀ। ਤੁਸੀਂ ਵੇਖੋ ਇੱਧਰ ਦੁਆਬੇ ਏਰੀਏ ਦੇ ਵਿੱਚ ਚਲੇ ਜਾਓ, ਮੈਨੂੰ ਤਾਂ ਉਧਰ ਕਈ ਵਾਰ ਮੈਂ ਕਥਾ ਕਰਨ ਵਾਸਤੇ ਜਾਵਾਂ ਤੇ ਮਨ ਨੂੰ ਬੜਾ ਦੁੱਖ ਹੁੰਦਾ। ਪੰਜ ਪੰਜ ਮੰਜ਼ਲੀਆਂ ਕੋਠੀਆਂ ਪਾਈਆਂ ਹੋਈਆਂ ਦੁਆਬੇ ਦੇ ਵਿੱਚ, ਤੇ ਉਹਨਾਂ ਪੰਜ ਪੰਜ ਮੰਜ਼ਲੀਆਂ ਦੇ ਵਿੱਚ ਪ੍ਰਵਾਸੀ ਰਹਿ ਰਹੇ ਆ, punjabi ਨਹੀਂ ਹੈ। ਇਹਦੇ ਤੋਂ ਵੱਡੀ ਹੋਰ ਨਸਲਕੁਸ਼ੀ ਕਿਹੜੀ ਹੋਵੇਗੀ? ਪੰਜ ਮੰਜ਼ਲੀ ਕੋਠੀ ਪਾ ਲਈ, ਆਪ ਤੁਸੀਂ ਕੈਨੇਡਾ ਅਮਰੀਕਾ ਬੈਠੇ ਹੋ ਤੇ ਘਰ ਤੁਹਾਡੇ ਭਈਏ ਰਹਿ ਰਹੇ ਆ, ਤੇ ਤੁਸੀਂ 20 ਸਾਲ ਨਾ ਆਏ ਤੇ ਉਹਨਾਂ ਅਗਲਿਆਂ ਬੰਨ੍ਹ ਕੇ ਸਿਰ ਤੇ ਪੱਗਾਂ ਦੇ ਉਹਨਾਂ ਕਹਿਣਾ, ਭਈਆ ਆਪ ਜਹਾਂ ਸੇ ਜਾਓ, ਹਮ ਹੈ ਰਾਖੀ ਕਰਨੇ ਵਾਲੇ। ਤੁਹਾਨੂੰ ਕਿਸੇ ਨੂੰ ਨਹੀਂ ਪੁੱਛਣਾ, ਵਿਦੇਸ਼ ਦੇ ਵਿੱਚ ਤੁਸੀਂ ਬੈਠੇ ਹੋ ਸਾਰੇ। ਕਿੱਡੀ ਦੁੱਖ ਦੀ ਗੱਲ ਹੈ।
70% ਦੁਆਬੇ ਏਰੀਏ ਦੀਆਂ ਜਿੰਨੀਆਂ ਕੋਠੀਆਂ 5-5, 2-2, 3-3 ਮੰਜ਼ਲੀਆਂ, ਉਹਨਾਂ ਦੇ ਵਿੱਚ ਪ੍ਰਵਾਸੀ ਬੈਠੇ ਹੋਏ ਆ। ਸੋ ਆਪਾਂ ਗੌਰ ਕਰੀਏ, ਪੰਜਾਬ ਨੂੰ ਬਚਾਈਏ ਤਗੜੇ ਹੋ ਕੇ। ਮੈਂ ਕਹਿੰਦਾ ਪੰਜਾਬ ਬਚਾਓ ਤੇ ਭਈਆਂ ਦਾ ਬਾਈਕਾਟ ਕਰੋ ਲਗਾਤਾਰ। ਇਸ ਕਰਕੇ ਆਪਾਂ ਨੂੰ ਵਿਚਾਰਨ ਵਾਲੀ ਲੋੜ ਹੈ ਅੱਜ ਪੰਥਕ ਤੌਰ ਤੇ, ਰਾਜਨੀਤਿਕ ਤੌਰ ਤੇ ਸਾਰਿਆਂ ਨੂੰ ਇਸ ਮੁੱਦੇ ਉੱਪਰ ਗੌਰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੋਹਾਲੀ ਦੇ ਇੱਕ ਪਿੰਡ ਦੀ ਖਬਰ ਹੁਣੇ ਸੁਣੀ ਹੈ ਤੇ ਮਨ ਨੂੰ ਬਹੁਤ ਦੁੱਖ ਲੱਗਾ ਕਿ ਪ੍ਰਵਾਸੀਆਂ ਵੱਲੋਂ ਦੋ ਸਿੱਖ ਨੌਜਵਾਨਾਂ ਦਾ ਕਤਲ ਕੀਤਾ ਗਿਆ। ਹੁਣੇ ਮੈਂ ਇੰਟਰਵਿਊ ਸੁਣੀ ਹੈ ਚੈਨਲ ਦੇ ਉੱਪਰ, ਉਹਨਾਂ ਨੇ ਦੋਵਾਂ ਦਾ ਜ਼ਿਕਰ ਕੀਤਾ, ਕੋਈ ਇੱਕ ਦਾ ਵੀ ਕਰ ਰਿਹਾ। ਭਾਵੇਂ ਇੱਕ ਹੋਵੇ ਭਾਵੇਂ ਦੋ ਹੋਵੇ, ਜਿਹੜਾ ਪ੍ਰਵਾਸੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਸਿੱਖ ਨੌਜਵਾਨ ਨੂੰ ਪੰਜਾਬ ਦੇ ਅੰਦਰ ਹੀ ਉਹਨੂੰ ਕੁੱਟ-ਕੁੱਟ ਕੇ ਸ਼ਰੇਆਮ ਸੜਕ ਦੇ ਉੱਪਰ ਕਤਲ ਕੀਤਾ ਤੇ ਇਹ ਵੀ ਇਸੇ ਤਰ੍ਹਾਂ ਹੋਇਆ। ਕਹਿੰਦੇ ਵੀ ਦੁਕਾਨ ਦੇ ਉੱਪਰ ਭਈਆਂ ਨੇ ਦੁਕਾਨ ਲਾਈ ਹੋਈ ਸੀ ਤੇ ਇਹਨਾਂ ਨੌਜਵਾਨਾਂ ਨੇ ਕਿਹਾ, ਇੱਕ ਦੀ ਉਮਰ 17 ਕੁ ਸਾਲ ਦੱਸੀ ਜਾ ਰਹੀ ਹੈ, ਇਹਨਾਂ ਨੌਜਵਾਨਾਂ ਨੇ ਕਿਹਾ ਵੀ ਇਹ ਕੀ ਤੁਸੀਂ ਕਰ ਰਹੇ ਹੋ, ਦੁਕਾਨ ਦੇ ਉੱਪਰ ਬੀੜੀਆਂ ਸਿਗਰਟ ਫੂਕਦੇ, ਵੀ ਉਹਨਾਂ ਨੇ ਰੋਕਿਆ ਹੋਊਗਾ ਵੀ ਦੁਕਾਨ ਇੱਥੇ ਨਹੀਂ ਉੱਥੇ ਲਾ ਲਓ। ਤੇ ਇਹਨਾਂ ਭਈਆਂ ਨੇ ਅੱਗਿਓਂ ਕਿਰਚਾਂ ਕੱਢ ਕੇ ਜੋ ਵੀ ਉਹਨਾਂ ਦੇ ਕੋਲ ਹਥਿਆਰ ਸੀ ਉਹ ਕੱਢ ਕੇ ਉਹਨਾਂ ਦੇ ਨਾਲ ਇਹਨਾਂ ਸਿੱਖ ਨੌਜਵਾਨਾਂ ਦਾ ਦੋਵਾਂ ਦਾ ਹੀ ਕਤਲ ਕਰਤਾ। ਵੀ ਇੱਥੋਂ ਤੱਕ ਹੁਣੇ ਦੱਸਿਆ ਜਾ ਰਿਹਾ ਵੀ ਇੱਕ ਤਾਂ ਉੱਥੇ ਥਾਂ ਤੇ ਹੀ ਨੌਜਵਾਨ ਚੜ੍ਹਾਈ ਕਰ ਗਿਆ ਤੇ ਦੂਸਰੇ ਨੇ ਹੁਣ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਪ੍ਰਵਾਸੀ ਆ ਕੇ ਪੰਜਾਬ ਦੇ ਨੌਜਵਾਨਾਂ ਦਾ ਕਤਲ ਕਰ ਰਹੇ ਆ ਤੇ ਅਸੀਂ ਸੁੱਤੇ ਆ। ਮੈਂ ਅੱਜ ਦਾ ਨਹੀਂ, ਮੈਂ ਲਗਭਗ 3 ਸਾਲ ਪਹਿਲਾਂ ਤੋਂ ਕਹਿ ਰਿਹਾ ਵੀ ਪੰਜਾਬੀਓ, ਆਪਾਂ ਹੀ ਭਈਆਂ ਨੂੰ ਟਰਾਲੀਆਂ ਤੇ ਚੜ੍ਹਾ ਚੜ੍ਹਾ ਕੇ ਲਿਆਉਂਦੇ ਆ ਜਦੋਂ ਇਹਨਾਂ ਦੇ ਕੋਲੋਂ ਅਸੀਂ ਕੋਈ ਕੰਮ ਕਾਰ ਕਰਾਉਣਾ ਹੁੰਦਾ। ਅਸੀਂ ਇਹਨਾਂ ਨੂੰ ਰੇਲਵੇ ਸਟੇਸ਼ਨਾਂ ਤੇ ਹਾਰ ਪਾ ਪਾ ਕੇ ਲੈ ਕੇ ਆਉਂਦੇ ਆ ਕਿ ਇਹਨਾਂ ਨੇ ਸਾਡਾ ਕੰਮ ਕਰਨਾ ਵਾ, ਇਹਨਾਂ ਤੋਂ ਅਸੀਂ ਆਹ ਕੰਮ ਕਰਾਉਣਾ। ਤੇ ਹੁਣ ਜਦੋਂ ਭਈਏ ਸਾਡੇ ਨੌਜਵਾਨਾਂ ਨੂੰ ਆਏ ਦਿਨ ਕਤਲ ਕਰ ਰਹੇ ਆ, ਹੁਣ ਸਾਰੇ ਪਿੱਟਣ ਦੇ, ਸਾਰੇ ਹੀ ਰੌਲਾ ਪਾਉਣ ਦੇ ਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਜੇਕਰ ਕਿਸੇ ਨੇ ਦੁਕਾਨ ਤੋਂ ਕੁਝ ਖਰੀਦਣਾ, ਆਪਣੇ punjabi ਭਰਾ, ਚਾਹੇ ਹਿੰਦੂ, ਮੁਸਲਮਾਨ, ਸਿੱਖ ਕੋਈ ਵੀ ਹੋਵੇ, ਪਰ ਉਹ ਹੋਣਾ punjabi ਚਾਹੀਦਾ। ਕੋਈ ਵੀ ਰੇਹੜੀ ਤੋਂ ਚੀਜ਼ ਲੈਣੀ ਆ, ਤੁਸੀਂ ਪੱਕੇ ਤੌਰ ਤੇ ਇਹਨਾਂ ਦਾ ਬਾਈਕਾਟ ਕਰ ਦਿਓ। ਨਾ ਤੇ ਇਹ ਬੀੜੀ ਤਮਾਕੂ ਵਰਤਣਾ ਛੱਡ ਸਕਦੇ ਆ, ਇਹ ਸਾਡੇ ਮਨ ਦੇ ਵਿੱਚ ਭੁਲੇਖਾ, ਭਾਵੇਂ ਕੋਈ ਜਿੰਨਾ ਮਰਜ਼ੀ ਕਹੀ ਜਾਵੇ। ਕੋਈ ਵੀ ਭਈਆ ਉਹ ਮੰਨਦਾ ਥੋੜੀ ਵੀ ਮੈਂ ਬੀੜੀ ਫੂਕਦਾ ਜਾਂ ਤਮਾਕੂ ਵਰਤਦਾ। ਅਸੀਂ ਜਾਂਦੇ ਵੀ ਇਹਨਾਂ ਕੋਲ ਖਾਣ।
ਅਸੀਂ A to Z ਇਹਨਾਂ ਨੇ ਦੇਖ ਲਓ ਵੀ ਸਾਰੇ ਹੀ ਸਾਡੇ ਕਿੱਤਿਆਂ ਦੇ ਵਿੱਚ ਇਹਨਾਂ ਨੇ ਆ ਕੇ ਮਤਲਬ ਆਪਣੇ ਪੈਰ ਅਜਮਾ ਲਏ ਆ। ਉਹ ਖੇਤੀ ਹੋਵੇ, ਖੇਤੀ ਦੇ ਵਿੱਚ ਵੀ ਤੁਸੀਂ ਦੇਖ ਲਓਗੇ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਉਦੋਂ ਵੀ ਇਹ ਸਭ ਤੋਂ ਵੱਧ ਹੁੰਦੇ ਆ। ਜੇਕਰ ਦੁਕਾਨਾਂ ਤੇ ਜਾਓਗੇ, ਦੁਕਾਨਾਂ ਦੇ ਉੱਪਰ ਵੀ, ਸੌਦੇ ਦੀ ਦੁਕਾਨ ਤੇ ਚੱਲ ਜਾਓ, ਕੱਪੜੇ ਵਾਲੀ ਦੁਕਾਨ ਤੇ ਚੱਲ ਜਾਓ, ਉੱਥੇ ਵੀ ਇਹ ਪ੍ਰਵਾਸੀ ਲੋਕ ਆ। ਕਿਸੇ ਰੇਹੜੀ ਤੇ ਚੱਲ ਜਾਓ, ਰੇਹੜੀ ਤੇ ਵੀ ਪ੍ਰਵਾਸੀ ਲੋਕ ਆ। ਕਿਸੇ ਪੈਟਰੋਲ ਪੰਪ ਤੇ ਤੇਲ ਪਵਾਉਣ ਚੱਲ ਜਾਓ, ਉੱਥੇ ਵੀ ਪ੍ਰਵਾਸੀ ਲੋਕ ਆ। A to Z ਤੇ ਇੱਥੋਂ ਤੱਕ ਤੁਸੀਂ ਬੈਂਕਾਂ ਦੇ ਵਿੱਚ ਚੱਲ ਜਾਓ, ਬੈਂਕ ਮੈਨੇਜਰ ਤੱਕ ਪ੍ਰਵਾਸੀ ਲੱਗੇ ਹੋਏ ਆ। ਕਿਸੇ ਵੀ ਅਦਾਰੇ ਦੇ ਵਿੱਚ ਆਹ ਰੋਡ ਬਣ ਰਹੇ ਆ, ਸੜਕਾਂ ਬਣ ਰਹੀਆਂ ਪੰਜਾਬ ਦੇ ਵਿੱਚ, ਉੱਥੇ ਵੀ ਪ੍ਰਵਾਸੀ ਆ। ਪੰਜਾਬ ਦੇ ਵਿੱਚ ਕਿੰਨੀਆਂ ਫੈਕਟਰੀਆਂ ਆ ਗਈਆਂ, ਉਹਨਾਂ ਫੈਕਟਰੀਆਂ ਦੇ ਵਿੱਚ ਵੀ ਪ੍ਰਵਾਸੀ ਆ। ਜਿਸ ਪਾਸੇ ਵੀ ਤੁਸੀਂ ਨਿਗਾਹ ਮਾਰੋਗੇ ਨਾ, ਹਰ ਪਾਸੇ ਹੀ ਪ੍ਰਵਾਸੀ ਕੰਮ ਕਰ ਰਿਹਾ। ਪੰਜਾਬ ਦੇ ਵਿੱਚ ਪਿਛਲੇ 5-6 ਸਾਲ ਤੋਂ ਲਗਾਤਾਰ ਗੋਦਾਮ ਆ ਰਹੇ ਆ, ਜਿੱਥੇ ਸਾਡੀ ਕਣਕ ਸੇਵ ਹੁੰਦੀ ਆ, ਸਾਡਾ ਝੋਨਾ ਸੇਵ ਹੁੰਦਾ, ਉਹਨਾਂ ਗੋਦਾਮਾਂ ਦੇ ਵਿੱਚ ਵੀ ਕੋਈ punjabi ਨੂੰ ਨੌਕਰੀ ਨਹੀਂ ਦਿੱਤੀ ਗਈ, ਉਹ ਵੀ ਸਾਰੇ ਪ੍ਰਵਾਸੀ ਆ। ਸਾਡਾ ਤੇ ਆਲਾ ਦੁਆਲਾ ਸਾਰਾ ਇਹਨਾਂ ਦੇ ਨਾਲ ਘਿਰ ਗਿਆ, ਪਰ ਇਸ ਮੁੱਦੇ ਵੱਲ ਕੋਈ ਗੌਰ ਨਹੀਂ ਕਰਦਾ। ਜੇਕਰ ਪੰਜਾਬ ਦੇ ਵਿੱਚ ਨੌਕਰੀਆਂ ਤੇ ਨੌਕਰੀਆਂ ਦੇ ਵਿੱਚ ਵੀ ਇਹਨਾਂ ਦਾ ਹਿੱਸਾ ਰੱਖਿਆ ਗਿਆ ਵੀ ਇੰਨੇ ਪਰਸੈਂਟ ਇਹ ਲੋਕ ਹੋਣਗੇ। ਮੈਂ ਕਹਿੰਦਾ ਇੱਕ ਕਾਨੂੰਨ ਬਣਨਾ ਚਾਹੀਦਾ ਪੱਕੇ ਤੌਰ ਤੇ। ਹੁਣ ਪ੍ਰਵਾਸੀਆਂ ਨੇ ਮੋਹਾਲੀ ਦੇ ਵਿੱਚ ਆਪਣੀਆਂ ਕੋਠੀਆਂ ਖਰੀਦ ਲਈਆਂ, ਸਬਜ਼ੀ ਦੀ ਰੇਹੜੀ ਲਾ ਲਾ ਕੇ ਅਗਲਿਆਂ ਕੋਠੀਆਂ ਬਣਾ ਲਈਆਂ, ਤੇ ਆਪਾਂ ਕਿਹੜੇ ਪਾਸੇ ਜਾ ਰਹੇ ਹਾਂ? ਅਸੀਂ ਬਾਹਰਲੇ ਦੇਸ਼ ਚਲ ਜਾਂਦੇ ਹਾਂ 15-20 ਹਜ਼ਾਰ ਕਮਾਉਣ ਵਾਸਤੇ, ਪਰ ਇੱਥੇ ਨਹੀਂ ਆਪਾਂ ਬਿਜ਼ਨਸ ਕਰਦੇ। ਆਲੇ ਦੁਆਲੇ ਹੀ ਸਾਨੂੰ ਇਹ ਪ੍ਰਵਾਸ ਦਾ ਘੇਰਾ ਪਿਆ ਹੋਇਆ ਤੇ ਸਾਨੂੰ ਗੌਰ ਕਰਨੀ ਪਊਗੀ ਇਸ ਮੁੱਦੇ ਦੇ ਉੱਪਰ। ਇਹ ਮਹੀਨੇ ਦੇ ਵਿੱਚ 2-3 ਘਟਨਾ ਵਾਪਰ ਗਈਆਂ। ਜੇਕਰ ਅਸੀਂ ਅਜੇ ਵੀ punjabi ਨਹੀਂ ਗੌਰ ਕਰਦੇ, ਜੇ ਅਜੇ ਵੀ punjabi ਨਹੀਂ ਜਾਗਦੇ, ਤੁਸੀਂ ਆਪਣੇ sikh ਭਰਾਵਾਂ ਨੂੰ ਇੱਥੇ ਕੰਮ ਦਿਓ, ਦੁਕਾਨਦਾਰੀ ਤੇ ਉਹਨਾਂ ਨੂੰ ਲਾਓ, ਕੋਈ ਵੀ ਕੰਮ ਆ, ਹਰੇਕ ਪਾਸੇ punjabi ਨਜ਼ਰ ਆਉਣਾ ਚਾਹੀਦਾ। ਪਰ ਉਲਟਾ ਹੋ ਰਿਹਾ, ਸਾਰੇ ਪਾਸੇ ਇਹ ਲੋਕ ਨਜ਼ਰ ਆ ਰਹੇ ਆ। ਤੇ ਸਮਝੋ ਆਪਾਂ ਥੋੜਾ ਬਹੁਤਾ ਪੰਜਾਬ ਨੂੰ ਬਚਾਈਏ। ਇਹ ਵੀ ਇੱਕ ਪ੍ਰਕਾਰ ਦੀ ਪੰਜਾਬ ਦੀ ਨਸਲਕੁਸ਼ੀ। ਤੁਸੀਂ ਵੇਖੋ ਇੱਧਰ ਦੁਆਬੇ ਏਰੀਏ ਦੇ ਵਿੱਚ ਚਲੇ ਜਾਓ, ਮੈਨੂੰ ਤਾਂ ਉਧਰ ਕਈ ਵਾਰ ਮੈਂ ਕਥਾ ਕਰਨ ਵਾਸਤੇ ਜਾਵਾਂ ਤੇ ਮਨ ਨੂੰ ਬੜਾ ਦੁੱਖ ਹੁੰਦਾ। ਪੰਜ ਪੰਜ ਮੰਜ਼ਲੀਆਂ ਕੋਠੀਆਂ ਪਾਈਆਂ ਹੋਈਆਂ ਦੁਆਬੇ ਦੇ ਵਿੱਚ, ਤੇ ਉਹਨਾਂ ਪੰਜ ਪੰਜ ਮੰਜ਼ਲੀਆਂ ਦੇ ਵਿੱਚ ਪ੍ਰਵਾਸੀ ਰਹਿ ਰਹੇ ਆ, punjabi ਨਹੀਂ ਹੈ।
ਇਹਦੇ ਤੋਂ ਵੱਡੀ ਹੋਰ ਨਸਲਕੁਸ਼ੀ ਕਿਹੜੀ ਹੋਵੇਗੀ? ਪੰਜ ਮੰਜ਼ਲੀ ਕੋਠੀ ਪਾ ਲਈ ਆਪ ਤੁਸੀਂ ਕੈਨੇਡਾ ਅਮਰੀਕਾ ਬੈਠੇ ਹੋ ਤੇ ਘਰ ਤੁਹਾਡੇ ਭਈਏ ਰਹਿ ਰਹੇ ਆ, ਤੇ ਤੁਸੀਂ 20 ਸਾਲ ਨਾ ਆਏ ਤੇ ਉਹਨਾਂ ਅਗਲਿਆਂ ਬੰਨ੍ਹ ਕੇ ਸਿਰ ਤੇ ਪੱਗਾਂ ਦੇ ਉਹਨਾਂ ਕਹਿਣਾ, "ਭਈਆ ਆਪ ਜਹਾਂ ਸੇ ਜਾਓ, ਹਮ ਹੈ ਰਾਖੀ ਕਰਨੇ ਵਾਲੇ।" ਤੁਹਾਨੂੰ ਕਿਸੇ ਨੂੰ ਨਹੀਂ ਪੁੱਛਣਾ, ਵਿਦੇਸ਼ ਦੇ ਵਿੱਚ ਤੁਸੀਂ ਬੈਠੇ ਹੋ ਸਾਰੇ। ਕਿੱਡੀ ਦੁੱਖ ਦੀ ਗੱਲ ਹੈ। 70% ਦੁਆਬੇ ਏਰੀਏ ਦੀਆਂ ਜਿੰਨੀਆਂ ਕੋਠੀਆਂ 5-5, 2-2, 3-3 ਮੰਜ਼ਲੀਆਂ, ਉਹਨਾਂ ਦੇ ਵਿੱਚ ਪ੍ਰਵਾਸੀ ਬੈਠੇ ਹੋਏ ਆ। ਸੋ ਆਪਾਂ ਗੌਰ ਕਰੀਏ, ਪੰਜਾਬ ਨੂੰ ਬਚਾਈਏ ਤਗੜੇ ਹੋ ਕੇ। ਮੈਂ ਕਹਿੰਦਾ ਪੰਜਾਬ ਬਚਾਓ ਤੇ ਭਈਆਂ ਦਾ ਬਾਈਕਾਟ ਕਰੋ ਲਗਾਤਾਰ। ਇਸ ਕਰਕੇ ਆਪਾਂ ਨੂੰ ਵਿਚਾਰਨ ਵਾਲੀ ਲੋੜ ਹੈ। ਅੱਜ ਪੰਥਕ ਤੌਰ ਤੇ, ਰਾਜਨੀਤਿਕ ਤੌਰ ਤੇ ਸਾਰਿਆਂ ਨੂੰ ਇਸ ਮੁੱਦੇ ਉੱਪਰ ਗੌਰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।